ਰਾਗ ਪਰ ਬਾਣੀ ਕਵੀ ਜੀੋ ਕੇ ਘਰ ਪਹਿਲਾ ਇੱਕੰਕਾਰ ਸਤਿਗੁਰ ਪ੍ਰਸਾਦ ਮੈਲਾ ਬ੍ਰਹਮਾ ਮੈਲਾ ਐੰਦ ਰਬ ਮੈਲਾ ਮੈਲਾ ਹੈ ਚੰਦ ਮੈਲਾ ਮਲਤਾ ਐ ਸੰਸਾਰ ਇੱਕ ਹਰ ਅੰਦਰ ਮਲ ਜਾ ਕਾ ਅੰਤ ਨਾ ਪਾ ਰਹਾਓ ਮੈਲੇ ਬ੍ਰਹਮੰਡ ਦੇ ਇਸ ਨੈਲੇ ਇਸ ਬਸਰ ਦਿਨਤੀਸ ਮੈਲਾ ਮੋਤੀ ਮੈਲਾ ਹੀਰ ਮੈਲਾ ਪਉਣ ਪਵਕ ਉਰਨੀਰ ਨੈਲੇ ਸ਼ਿਵ ਸ਼ੰਕਰ ਮਹੇਸ਼ ਮੈਲੇ ਸਿੱਧ ਸਾਧਕ ਉਰ ਭੇਖ ਮੈਲੇ ਜੋਗੀ ਜੰਗਮ ਜਟਾ ਸਹਿਤ ਨੈਲੀ ਕਾਇ ਹੰਸ ਸਮੇਤ ਕਹਿ ਕਬੀਰ ਤੇ ਜਨ ਪਰਵਾ ਨਰਮਉਤੇ ਜੋ ਰੰਮੇ ਜਾਣ ਕਹਿ ਕਵੀ ਤਜਨ ਪ੍ਰਵਾਨ ਨਰਮਉਤੇ ਜੋ ਰੰਮੇ ਜਾਣ ਇਹ ਸ਼ਬਦ ਸਤਗੁਰ ਕਬੀਰ ਮਹਾਰਾਜ ਜੀ ਦੇ ਅਚਾਰਿਆ ਹੋਇਆ ਤਨ ਤਨ ਚਵਰ ਛਤਤ ਦੇ ਮਲ ਗੁਰਤਾ ਗੱਦੀ ਤੇ ਬਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਪੈਰੋ ਅੰਗ 1158 ਤੇ ਸਿਸ਼ੋਤ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਆ ਕਿ ਸਾਰੇ ਹੀ ਅਪਵਿੱਤਰ ਹੈ ਮਲੇਨ ਹੈ ਚਾਹੇ ਬ੍ਰਹਮਾ ਹੈ ਚਾਹੇ ਇੰਦਰ ਹੈ ਚਾਹੇ ਸੂਰਜ ਹੈ ਚਾਹੇ ਚੰਦ ਹੈ ਸ਼ਿਵ ਸ਼ੰਕਰ ਮਹੇਸ਼ ਸਿੱਧ ਸਦਕ ਜੋਗੀ ਜੰਗਮ ਜਿੰਨੇ ਵੀ ਬ੍ਰਹਿਮੰਡਾਂ ਦੇ ਰਾਜੇ ਹੈ ਸਾਰੇ ਹੀ ਅਪਵਿੱਤਰ ਹਨ ਸਿਰਫ ਤੇ ਸਿਰਫ ਕੇਵਲ ਪਰਮਾਤਮਾ ਦਾ ਨਾਮ ਹੀ ਪਵਿੱਤਰ ਹੈ ਬਾਕੀ ਸਾਰੇ ਅਪਵਿੱਤਰ ਹਨ ਮਹਿਲਾ ਬ੍ਰਹਮਾ ਮਹਿਲਾ ਇੰਦਰ ਕਹਿੰਦੇ ਬ੍ਰਹਮਾ ਵੀ ਮਹਿਲਾ ਹੈ ਪਵਿੱਤਰ ਨਹੀਂ ਹੈ ਕਿਉਂਕਿ ਜੋ ਕਥਾ ਵਿਦਿਆ ਸ਼ਾਸਤਰਾਂ ਦੇ ਵਿੱਚ ਹੈ ਕਿ ਆਪਣੇ ਪੁੱਤਰੀ ਤੇ ਮੋਹਤ ਹੋ ਗਿਆ ਬ੍ਰਹਮਾ ਕਾਮ ਦੇ ਬਸ ਹੋ ਗਿਆ ਇਸ ਕਰਕੇ ਕਹਿੰਦੇ ਬ੍ਰਹਮਾ ਵੀ ਮੈਲਾ ਹਲ ਕਿ ਦੁਨੀਆ ਦਾ ਸਭ ਤੋਂ ਵੱਡਾ ਦਾਰਸ਼ਨਿਕ ਹੈ ਮੈਲਾ ਹੈ ਇੰਦਰ ਵੀ ਕਹਿੰਦੇ ਮੈਲਾ ਹੈ ਜਿਸ ਨੇ ਗੌਤਮ ਰਿਖੀ ਦੇ ਘਰ ਜਾ ਕੇ ਇਸ ਬਦਲ ਕੇ ਵਿਚਾਰ ਕੀਤਾ ਰਵੀ ਮੈਲਾ ਮੈਲਾ ਹੈ ਚੰਦ ਸੂਰਜ ਵੀ ਕਹਿੰਦੇ ਪਵਿੱਤਰ ਨਹੀਂ ਹੈ ਚੰਦਰਮਾ ਵੀ ਪਵਿੱਤਰ ਨਹੀਂ ਹੈ ਕਿਉਂਕਿ ਚੰਦਰਮਾਨਾ ਸਹਾਇਕ ਬਣਿਆ ਜਦੋਂ ਇੰਦਰ ਦੇਵਤਾ ਗੋਤਮ ਰਖੀ ਦੇ ਕਰਕੇ ਗੋਤਮਨਾਰ ਉਮਾ ਪਤਿਨਾਰੀ ਸੋ ਗੋਤਮਨਾਰ ਜਿਹੜੇ ਸੀ ਉਸ ਦੇ ਉੱਤੇ ਮੋਹਤ ਜਦ ਹੋਇਆ ਇੰਦਰ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਸਤਗੁਰ ਕਬੀਰ ਮਹਾਰਾਜ ਨੇ ਨਿਰਣਾ ਕਰਦੇ ਕਿ ਉਸ ਦੁਨੀਆ ਨੂੰ ਜਿਨ੍ਹਾਂ ਨੂੰ ਦੇਵਤੇ ਕਿਹਾ ਗਿਆ ਉਹ ਵੀ ਮਲੇ ਉਹ ਵੀ ਪਵਿੱਤਰ ਨੇ ਹਨ ਤੇ ਪਵਿੱਤਰ ਕੀ ਹੈ ਮਹਿਲਾ ਮਲਤਾ ਇਹ ਸੰਸਾਰ ਇੱਕ ਹਰ ਨਿਰਮਲ ਯਕਾ ਅੰਤ ਨਾ ਪਾ ਕਹਿੰਦੇ ਸਿਰਫ ਤੇ ਸਿਰਫ ਦੁਨੀਆ ਦੇ ਉੱਤੇ ਜੇਕਰ ਪਵਿੱਤਰ ਹੈ ਤਾਂ ਉਸ ਪਰਮਾਤਮਾ ਦਾ ਨਾਮ ਹੈ ਜਿਹਦਾ ਕੋਈ ਅੰਤ ਹੀ ਨਹੀਂ ਹੈ ਬੇਅੰਤ ਹੈ ਇਹ ਸਾਰਾ ਸੰਸਾਰ ਹੀ ਮਹਿਲਾ ਹੈ ਇਹ ਸਾਰਾ ਸੰਸਾਰ ਹੀ ਪਵਿੱਤਰ ਨਹੀਂ ਹੈ ਇਸੇ ਕਰਕੇ ਉਹ ਕਹਿੰਦੇ ਕਿਉਂ ਪਵਿੱਤਰ ਨਹੀਂ ਹੈ ਕੋਈ ਮੰਨਤਾ ਦੇ ਹੰਗਤਾ ਦੇ ਵਿੱਚ ਹੈ ਕੋਈ ਦੁਰਮਤ ਦੇ ਵਿੱਚ ਹੈ ਮਹਿਲਾ ਹੈ ਕੀ ਜੇ ਮਮਤਾ ਜਾ ਗਪਤਾ ਵੀ ਮਿਲਣਾ ਹੰਕਾਰ ਆ ਗਿਆ ਤਾਂ ਵੀ ਮਿਲਣਾ ਜੇ ਬਾੜੀ ਮਤ ਮਿਲ ਗਈ ਤਾਂ ਵੀ ਮੜਾ ਕੋ ਸੰਗਤ ਮਿਲ ਗਈ ਤਾਂ ਵੀ ਮੜਾ ਤੇ ਜੇ ਮੋ ਮਾਇਆ ਮਿਲ ਗਈ ਤਾਂ ਵੀ ਮੜਾ ਤੇ ਜੇ ਕਿਤੇ ਕਾਮ ਕ੍ਰੋਧ ਲੋਭ ਹੰਕਾਰ ਬਕਾਰਾਂ ਦੇ ਵਿੱਚ ਫਸ ਗਿਆ ਨਿੰਦਿਆ ਚੁਗਲੀ ਦੇ ਵਿੱਚ ਫਸ ਗਿਆ ਇੰਦਰੀਆਂ ਦੇ ਵਿੱਚ ਉਹਨਾਂ ਦੇ ਵਸ ਦੇ ਵਿੱਚ ਆ ਗਿਆ ਤਾਂ ਸਭ ਕੁਝ ਹੀ ਮੜਾ ਜਿੰਨੇ ਵੀ ਇਹ ਅਬਗੁਣ ਹੈ ਇਹਨਾਂ ਕਰਕੇ ਉਹਨਾਂ ਨੇ ਕਿਹਾ ਦੁਨੀਆ ਜਿਹੜੀ ਮੈੜੀ ਜਿਹਦੇ ਵਿੱਚ ਅਪਗੁਣ ਨਹੀਂ ਉਹ ਉਹਦੇ ਵਿੱਚ ਰੰਮ ਜਾਂਦਾ ਮੈਲੇ ਬ੍ਰਹਮੰਡਾਇ ਕੇ ਇਸ ਕਹਿੰਦੇ ਜਿੰਨੇ ਵੀ ਬ੍ਰਹਮੰਡ ਹੈ ਇਹਦੇ ਵਿੱਚ ਜਿਹੜੇ ਰਾਜੇ ਹੈ ਉਹ ਵੀ ਕਹਿੰਦੇ ਅਪਵਿੱਤਰ ਹਨ ਕਿਉਂ ਅਪਵਿੱਤਰ ਹਨ ਕਿਉਂਕਿ ਪਰਮਾਤਮਾ ਦੇ ਨਾਮ ਤੋਂ ਬਿਨਾ ਸਾਰੇ ਹੀ ਅਪਵਿੱਤਰ ਹਨ ਮੈਲੇ ਨਿਸਵਾਸਕ ਦਿਨਤੀਸ ਕਹਿੰਦੇ ਦਿਨ ਰਾਤ ਵੀ ਮੈਲੇ ਸਾਰੇ ਜਿਹੜੇ ਦਿਨ ਹੈ ਇਹ ਸਾਰੇ ਹੀ ਮੈਲੇ ਇਸ ਕਰਕੇ ਦੁਨੀਆ ਤੇ ਜੰਨੇ ਵੀ ਚਾਹੇ ਦਿਨ ਰਾਤ ਸਮਾ ਜੰਨਾ ਵੀ ਹੈ ਉਹ ਕਹਿੰਦੇ ਇਸ ਕਰਕੇ ਮਹਿੜਾ ਕਿਉਂਕਿ ਉਹ ਕ ਸੰਗਤ ਜਿਹੜੀ ਉਹਦੇ ਵਿੱਚ ਹੋ ਰਹੀ ਹੈ ਮਹਿੜਾ ਮੋਤੀ ਮਹਿੜਾ ਹੀਰ ਮਹਿੜਾ ਪਉਣ ਪਵ ਕੋਨੀਰ ਹਾਲਾਂਕਿ ਮੋਤੀ ਮਹਿੜੇ ਨਹੀਂ ਪਰ ਕਹਿੰਦੇ ਜਿਨ੍ਹਾਂ ਦੇ ਗਲਾਂ ਦੇ ਵਿੱਚ ਲਟਕਦੇ ਜੇਕਰ ਉਹਨਾਂ ਦੇ ਇਹ ਪਵਿੱਤਰ ਨਹੀਂ ਹਨ ਤੇ ਇਹ ਵੀ ਮਹਿਲੇ ਹੋ ਗਏ ਨਹੀਂ ਤਾਂ ਪਰਮਾਤਮਾ ਦੇ ਨਾਮ ਨੂੰ ਤਾਂ ਹੀਰਾ ਕੀ ਹੈ ਸਤਗੁਰ ਅੰਦਾਲਸ ਵਾਲਾ ਜੀ ਹਰ ਸੋ ਹੀਰਾ ਛੱਡ ਕੇ ਕਦੇ ਆਨ ਕੀ ਆਸ ਤਹਿ ਨ ਦੋਜਕ ਜਾਏਂਗੇ ਸਤ ਪੱਖੇ ਰੇਵਿਦਾਸ ਹੀਰੇ ਨਾਲ ਉਹਨਾਂ ਦੇ ਨਾਮ ਨੂੰ ਕੰਪੇਅਰ ਕੀਤਾ ਪਰ ਜੇ ਹੀਰਾ ਜਿਹੜਾ ਉਹ অপਵਿੱਤਨ ਲੋਕਾਂ ਦੇ ਕੋਲ ਹੈ ਤਾਂ ਉਹ ਕਹਿੰਦੇ ਮੋਤੀ ਤੇ ਹੀਰੇ ਵੀ ਜਿਹੜੇ ਮੈਲੇ ਆ ਜਿਨ੍ਹਾਂ ਦੇ ਗੜਾਂ ਦੇ ਵਿੱਚ ਲਟਕਦੇ ਆ ਮੈਲਾ ਪਉਣ ਪਾਵਕ ਔਰ ਨਹੀਂ ਕਹਿੰਦੇ ਹਵਾ ਵੀ ਮੈਲੀ ਹੈ ਅੱਗ ਵੀ ਔਰ ਜਲ ਵੀ ਇਸਾਰੇ ਕੰਦੇ ਪਵਿੱਤਰ ਹੈ ਇਸੇ ਕਰਕੇ ਸਤਗੁਰ ਅਰਦਾਸਵਰ ਜੀ ਨੇ ਕਿਹਾ ਕਿ ਕਾਦੇ ਨਾ ਤੇਰੀ ਮੈਂ ਆਰਤੀ ਕਰਾਂ ਕਿਸੇ ਚੀਜ਼ ਨਾਲ ਮੈਂ ਤੇਰੀ ਪੂਜਾ ਕਰਾਂ ਸਾਰੀ ਦੁਨੀਆ ਹੀ ਪਵਿੱਤਰ ਹੈ ਦੂਰ ਤਬਸ਼ਰੇ ਥਨੇ ਬਟਾ ਰਹੇ ਹੋ ਫੂਲ ਭਵਰੇ ਜਲਮੀਨ ਬਗਾ ਰਹੇ ਹੋ ਮਾਈ ਗੋਵਿੰਦ ਪੂਜਾ ਕਾ ਹਾਲੇ ਚਰਾ ਉਹ ਔਰ ਨਾ ਫੂਲ ਅਨੂਪ ਨਾ ਪਾਉ ਮੈਲੇ ਗਰਬੇ ਰਹੇ ਭੰਗਾ ਉਹ ਕਹਿੰਦੇ ਜਿਹੜਾ ਚੰਦਨ ਹੈ ਉਹਨੂੰ ਵੀ ਸੱਪ ਨੇ ਬਲੇਟੇ ਮਾਰੇ ਹੋ ਬਿਖ ਅਮਰਤ ਵਸੇ ਇੱਕ ਸੰਗ ਜਹਤੇ ਅਮਰਤ ਕਹਿੰਦੇ ਇੱਕ ਸੰਗ ਵਸ ਰਿਹਾ ਸੋ ਦੁਨੀਆ ਦੇ ਉਤੇ ਉਸ ਪਰਮਾਤਮਾ ਦੇ ਨਾਮ ਤੋਂ ਬਿਨਾ ਸਭ ਕੁਝ ਅਪਵਿੱਤਰ ਹੈ ਜਲ ਨੂੰ ਕਹਿੰਦੇ ਮਛਿੰਜ ਉਠਾ ਗਿੱਤਾ ਇਸੇ ਕਰਕੇ ਉਹ ਕਹਿੰਦੇ ਹਵਾ ਦੇ ਵਿੱਚ ਵੀ ਜੋ ਕਟਾਣੂ ਜੋ ਵੀ ਹੈ ਉਹਨਾਂ ਦੇ ਕਰਕੇ ਅਪਵਿੱਤਰ ਹੈ ਕਿਉਂਕਿ ਜਿਨ੍ਹਾਂ ਨੂੰ ਟੱਚ ਕਰਨਾ ਉਹਨਾਂ ਦੇ ਵਿੱਚ ਜਿਨ੍ਹਾਂ ਨੂੰ ਛੋਹਣਾ ਹੈ ਸੋ ਤੇਰੇ ਨਾਮ ਤੋਂ ਬਿਨਾ ਸਾਰਾ ਕੁਝ ਮੈਲਾ ਹੈ ਮੈਲੇ ਛਿਵ ਸ਼ੰਕਰ ਮਹੀਸ਼ ਜਿਨ੍ਹਾਂ ਨੂੰ ਕਹਿੰਦੇ ਦੇਵਤੇ ਕਿਹਾ ਗਿਆ ਸੀ ਉਹ ਵੀ ਮਰੇ ਕਿਉਂਕਿ ਜੇਕਰ ਅਸੀਂ ਕਹਿੰਦੇ ਕਿ ਦੇਵਤੇ ਜਿਨ੍ਹਾਂ ਦਾ ਪੂਜਾ ਕੀਤੀ ਜਾਂਦੀ ਹੈ ਜੇਕਰ ਉਹ ਵੀ ਕਾਮ ਬਸ ਹੋ ਗਏ ਉਹ ਬਸ ਹੋ ਗਏ ਤਾਂ ਫਿਰ ਉਹ ਮਰੇ ਅਪਵਿੱਤਰ ਹੈ ਕਿਉਂਕਿ ਪਰਮਾਤਮਾ ਦਾ ਨਾਮ ਹੀ ਸਭ ਤੋਂ ਵੱਡਾ ਹੈ ਮਰੇ ਸਿੱਧ ਸਾਧਕ ਔਰ ਪੀਖ ਜਿਨ੍ਹਾਂ ਨੇ ਵੀ ਸਿੱਧ ਹੋਏ ਹੈ ਜਿਨ੍ਹਾਂ ਨੇ ਪੀਖ ਬਣਾਏ ਆਪਣੇ ਕਿਸੇ ਮੰਦਰਾ ਪਾ ਲਈ ਹੈ ਕਿਸੇ ਜਟਾ ਤਾਰ ਲਈ ਹੈ ਕਿੰ ਸੰਚੂੜਾ ਪਾਲਿਆ ਇਹ ਸਾਰੇ ਕਿੰਨੇ ਪਵਿੱਤਰ ਹੈ ਕਿਉਂਕਿ ਇਹਨਾਂ ਦੇ ਵਿੱਚ ਉਹ ਮਮਤਾ ਜਿਹੜੀ ਹੈ ਜਦ ਜਾਗਦੀ ਹੈ ਦੁਰਮਤ ਆਉਂਦੀ ਹੈ ਸੰਗਤ ਆਉਂਦੀ ਹੈ ਤਾਂ ਉਸ ਵੇਲੇ ਪਵਿੱਤਰ ਹੋ ਜਾਂਦੇ ਇਸੇ ਕਰਕੇ ਪੰਜਵੇਂ ਪਾਤਸ਼ਾਹ ਕਹਦੇ ਮੈਲਾ ਹਰ ਕੇ ਨਾਮ ਬਿਨ ਜੀਓ ਕਹਿੰਦੇ ਜਿਹੜਾ ਜੀਵ ਹੈ ਉਹੀ ਮੈਲਾ ਹੈ ਜੇ ਉਹਦੇ ਵਿੱਚ ਹਰਿ ਦਾ ਨਾਮ ਹੁੰਦਾ ਬਾਸ ਨਹੀਂ ਹਰਿ ਦਾ ਨਾਮ ਨਹੀਂ ਜਪਦਾ ਤੇ ਜੇ ਜੀ ਵੀ ਮੈਲਾ ਤੇ ਫੇ ਜੀਵ ਜਿੱਥੇ ਰਹਿਦੇ ਸਭ ਕੁਝ ਮਿਲਦਾ ਇਸ ਕਰਕੇ ਉਹਨਾਂ ਨੇ ਕਿਹਾ ਕਿ ਤੇਨੂੰ ਜਨਮ ਜਨਮ ਦੀ ਜਿਹੜੀ ਮੈਲ ਲੱਗੀ ਹੈ ਉਸ ਪਰਮਾਤਮਾ ਦੇ ਨਾਮ ਦੇ ਨਾਲ ਧੋੜੀ ਹੈ ਜਨਮ ਜਨਮ ਕੀ ਇਸ ਮਨ ਕੋ ਮਲ ਲੱਗੀ ਕਾਲਾ ਹੋਇਆ ਸਿਆ ਕੰਨੀ ਤੋਤੀ ਉਜਲੀ ਨਾ ਹੋਵੇ ਜੇ ਸੋਤੋਂ ਵਣ ਤਪ ਕਹਿੰਦੇ ਤੈਨੂੰ ਜਨਮਾਂ ਜਨਮਾਂ ਦੇ ਜਿਹੜੇ ਕਰਮ ਮਾਰੇ ਕੀਤੇ ਤੇਰੀ ਸੋਚ ਬਾਣੀ ਸੀ ਤੂੰ ਇੰਨਾ ਕਾਲਾ ਸਿਆ ਹੋ ਗਿਆ ਕਹਿੰਦੇ ਹਣੋ ਮੈ ਜਾਣੀ ਨਹੀਂ ਤੇ ਮੈ ਜਾਣੇ ਕਾਦੇ ਨਾਲ ਹੈ ਉਹਦੇ ਨਾਮ ਦੇ ਨਾਲ ਕਿਉਂਕਿ ਜੇਕਰ ਹੱਥ ਪੈਰ ਧੋੜ ਦੇ ਨਾਲ ਪੜ ਜਾਣਾ ਤਾਂ ਅਸੀਂ ਪਾਣੀ ਲੈ ਕੇ ਧੋ ਸਕਦੇ ਭਰਿਓ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰਸ ਖੇ ਮੋਤ ਪਲੀਤੀ ਕੱਪੜ ਹੋਏ ਦੇ ਸਭ ਵੱਢ ਲਿਏ ਹੁੰਦੇ ਜੇ ਕਿੰਦੇ ਕਪੜਾ ਮੋਤ ਪਲੀਤੀ ਦੇ ਨਾਲ ਹੋ ਜਾਂਦਾ ਪਲੀਤ ਹੋ ਜਾਂਦਾ ਤਾਂ ਉਹਨੂੰ ਸਾਬਣ ਨਾਲ ਧੋਤਾ ਜਾ ਸਕਦਾ ਪੜਿਓ ਮਤ ਪਾਪਾਂ ਕੇ ਸੰਗ ਪਰ ਜੇ ਮਾਤੀ ਕਹਿੰਦੇ ਪਾਪਾਂ ਦਾ ਸੰਗ ਕਰ ਰਹੀ ਹੈ ਤਾਂ ਉਹਨੂੰ ਜੇ ਪਵਿੱਤਰ ਕਰਨਾ ਤਾਂ ਉਹ ਧੁੱਪੇ ਨਾ ਵੇਕੇ ਰੰਗ ਉਹ ਪ੍ਰਮਾਤਮਾ ਦੇ ਨਾਮ ਦੇ ਨਾਲ ਧੋਤੀ ਜਾ ਸਕਦੀ ਹੈ ਇਸੇ ਕਰਕੇ ਪ੍ਰਮਾਤਮਾ ਦੇ ਨਾਮ ਤੋਂ ਬਿਨਾ ਸਾਰਾ ਕੁਝ ਉਹਨਾਂ ਨੇ ਕੇ ਮੇੜਾ ਸੋ ਅੰਤਰ ਲੋਭ ਮਨ ਮੇੜੇ ਮਲ ਲਾਏ ਮੈਲ ਕਰਮ ਕਰੇ ਦੁੱਖ ਪਾਏ ਜਿੰਨਾ ਵੀ ਤੂੰ ਦੁੱਖ ਪਾ ਰਿਹਾ ਉਹ ਤੇਰੇ ਕਰਮਾਂ ਕਰਕੇ अपवित्रता करके क्योंकि तू परमात्मा ਦੇ ਨਾਮ ਨੂੰ ਪੁਜਦਾ ਇਸੇ ਕਰਕੇ ਉਹਨੇ ਕਹਿੰਦੇ ਵੀ ਮੈਲੇ ਸ਼ਿਵ ਸ਼ੰਕਰਾ ਮਹੇਸ਼ ਮੈਲੇ ਸਿੱਧ ਸਾਧਕਔਰ ਪੇਖ ਬੜੇ ਬੜੇ ਉਹਨਾਂ ਨੇ ਕਹਿ ਦਿੱਤਾ ਸਾਰੇ ਮੈਲੇ ਮੈਲੇ ਜੋਗੀ ਜੰਗਮ ਜਟਾ સહિત ਜਿਹੜੇ ਕਹਿੰਦੇ ਜੰਗਮ ਇੱਕ ਜੋਗੀਆਂ ਦਾ ਫਿਰਕਾ ਹੈ ਜਿਹੜੇ ਸਰਤੇ ਇੱਕ ਸੱਪ ਦੇ ਸ਼ਕਲ ਦੀ ਰੱਸੀ ਨੂੰ ਬੰਨ੍ਹਦੇ ਹਨ ਮੋਰ ਪੰਖ ਬੰਨ੍ਹਦੇ ਤੇ ਚਾਇ ਉਹਨਾਂ ਦੇ ਜਟਾ ਸਮੇਤੀ ਕਹਿੰਦੇ ਮੈਲੇ ਮੈਲੇ ਕਾਇਆ ਹੰਸ ਸਮੇਤ ਇਹ ਜਿਹੜਾ ਸਰੀਰ ਹੈ ਇਹਦੇ ਵਿੱਚ ਹਾਲਾਂਕਿ ਉਸ ਪਰਮਾਤਮਾ ਦਾ ਬਾਸ ਹੈ ਇਹ ਵੀ ਕਹਿੰਦੇ ਮੈਲਾ ਕਿਉਂ ਮੈਲਾ ਉਹ ਤਾਂ ਆਪ ਮੈਲਾ ਹੁੰਦੇ ਨੇ ਸਰਵ ਵਿਆਪਕ ਹੈ ਨਰਲੇਪ ਹੈ ਉਹ ਮੈਲਾ ਨਹੀਂ ਹੁੰਦਾ ਮੈਲਾ ਹੈ ਸਰੀਰ ਹੈ ਕਿਉਂਕਿ ਇਹਨੂੰ ਜੇਕਰ ਸਕੇ ਹੀ ਕੋਈ ਪਾਣੀ ਨਾ ਤੋ ਤਾਜਾ ਸਕਦਾ ਜਾਂ ਅਸੀਂ ਕੋਈ ਚੁੱਲਾ ਚੌਂਕਾ ਸਵਾਰ ਕੇ ਪਵਿੱਤਰ ਕਰ ਲਵਾਂਗੇ ਨਹੀਂ ਹੋ ਸਕਦਾ ਉਹ ਤਾਂ ਇੱਥੇ ਤੱਕ ਕਹਿ ਕੇ ਮਨ ਮੈਲਾ ਹੈ ਦੂਜੇ ਪਾਏ ਮੈਲਾ ਚੌਕਾ ਮਲੇ ਥੈ ਕਿਉਂਕਿ ਅਸੀਂ ਭੰਨ ਦੇ ਵਿੱਚ ਪਏ ਹੋਏ ਆ ਸਾਡਾ ਮਨ ਹੀ ਮੈਲਾ ਅਸੀਂ ਦੁਨੀਆ ਨੂੰ ਸੱਚ ਸੁਣ ਕੇ ਬੈਠੇ ਮੈਲਾ ਚੌਕਾ ਮਲੇ ਥੈ ਅਸੀਂ ਗੋਹਾ ਜਾਂ ਮਿੱਟੀ ਲੈ ਕੇ ਚੁੱਲਾ ਚੌਂਕਾ ਫੇਰ ਕੇ ਲੈਣਾ ਮਾਰ ਕੇ ਸੋਚਦੇ ਪਵਿੱਤਰ ਹੋ ਗਿਆ ਨਹੀਂ ਕਿੰਦੇ ਹੋ ਸਕਦਾ ਮੈਲਾ ਖਾਏ ਫਿਰ ਮੈਲਾ ਬਧਾਈ ਮਨਮੁਖ ਮੈਲ ਦੁਖ ਪਾਵਣਿਆ ਜੇ ਤੂੰ ਮੈਲਾ ਹੀ ਖਾਣਾ ਮਾੜਾ ਖਾਣਾ ਤਾਂ ਉਹ ਤੇਰੇ ਵਿੱਚ ਅੰਦਰ ਅਪਵਿੱਤਰਤਾ ਹੀ ਪੈਦਾ ਹੋਣੀ ਹੈ ਕਿਉਂਕਿ ਆਹਾਰ ਜਿਹੜਾ ਬਹੁਤ ਪਵਿੱਤਰ ਚਾਹੀਦਾ ਕਿਉਂਕਿ ਉਹਦੇ ਨਾਲ ਸੋਚ ਬਣਨੀ ਹੈ ਜੇ ਹਣ ਬੰਦਾ ਨਸ਼ਾ ਕਰੇਗਾ ਤਾਂ ਸੋਚ ਵੀ ਉਦਾਂ ਦੀ ਬਣਨੀ ਹੈ ਹੰਕਾਰ ਆਊਗਾ ਆਹ ਹਾਂ ਜਗਾ ਹੈ ਉਹ ਬਹੁਤ ਵਧੀਆ ਚਾਹੀਦਾ ਇਸੇ ਕਰਕੇ ਉਹਨਾਂ ਨੇ ਕਿਹਾ ਜੋ ਨਿਰਮਲ ਸੇਵੇ ਨਿਰਮਲ ਹੋਵੇ ਹਮੇ ਮੈਲ ਗੁਰ ਸ਼ਬਦ ਤੋਂਵੇ ਜੇ ਕਹਿੰਦੇ ਉਹ ਖਾਂਦਾ ਚੰਗਾ ਹੈ ਤਾਂ ਫਿਰ ਉਹ ਨਿਰਮਲ ਹੀ ਹੋਊਗਾ ਹਮੇ ਮੈਲ ਗੁਰ ਸ਼ਬਦ ਤੋਂਵੇ ਉਸ ਗੁਰੂ ਦਾ ਸ਼ਬਦ ਜਿਹੜਾ ਉਹ ਸਾਰੀ ਮੈਲ ਧੋ ਦਿੰਦਾ ਕਿਉਂਕਿ ਨਾਮ ਜਿਹੜਾ ਹੈ ਇਹਨੇ ਸਾਰੀ ਮੈਲ ਨੂੰ ਧੋਣਾ ਹੈ ਜਿਹੜੀ ਮਤ ਦੇ ਵਿੱਚ ਮੈਲ ਆ ਗਈ ਸਾਡੇ ਜੇਕਰ ਅਸੀਂ ਖਾਵਾਂਗੇ ਚੰਗਾ ਤੇ ਸੋਚ ਚੰਗੀ ਬਣੂਗੀ ਤਾਂ ਜੇ ਸੋਚ ਚੰਗੀ ਹੋਊਗੀ ਤੇ ਸਾਡਾ ਕਰੈਕਟਰ ਚੰਗਾ ਹੋਊਗਾ ਆਚਾਰ ਚੰਗਾ ਹੋਊਗਾ ਤੇ ਸਾਰਾ ਹੀ ਆਰਥਕ ਤੇ ਪਰਮਾਰਥਕ ਜਿਹੜੀ ਸੋਝੀ ਹੈ ਉਹ ਇਹਨਾਂ ਤਿੰਨਾਂ ਚੀਜ਼ਾਂ ਤੇ ਹੀ ਟਿਕੀ ਹੋਈ ਹੈ ਆਹਾਰ ਵਿਚਾਰ ਤੇ ਆਚਾਰ ਇਹ ਤਿੰਨ ਚੀਜ਼ਾਂ ਜਿਹੜੀਆਂ ਜਿਹੜੀਆਂ ਆਹਾਰ ਸ਼ੁਰੂ ਹੁੰਦਾ ਕਿਉਂਕਿ ਕਰਮ ਕਾਂਡ ਪਹਿਲਾਂ ਬਣਨਾ ਖਾਣਾ ਸੀ ਫਿਰ ਉਹਦੇ ਨਾਲ ਸੋਚ ਬਣਨੀ ਜੇ ਸੋਚ ਚੰਗੀ ਬਣ ਗਈ ਤਾਂ ਫਿਰ ਸਾਡੇ ਅੱਗੇ ਕਰੈਕਟਰ ਜਿਹੜਾ ਆਚਰਣ ਸਾਡਾ ਉਸ ਹਿਸਾਬ ਦਾ ਬਣੂਗਾ ਇਸੇ ਕਰਕੇ ਜਿਹੜੀ ਸੱਦੇ ਆਰਥਕ ਪੱਖ ਤੋਂ ਵੀ ਤੇ ਪਰਮਾਰਥਕ ਭਖ ਤੋਂ ਵੀ ਪੂਰੀ ਦੀ ਪੂਰੀ ਸੋਜੀ ਜਿਹੜੀ ਇਨਾਂ ਤਨਾਂ ਚੀਜਾਂ ਤੇ ਟਿਕੀ ਹੋਈ ਹੈ ਇਸੇ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਨਿਰੰਨਾ ਫਿਰ ਕਰ ਰਹੇ ਹੈ ਕਹੇ ਕਬੀਰ ਤੇ ਜਨ ਪਰਵਾਨ ਨਿਰਮਲ ਤੇਜੇ ਰਮੇ ਜਾਣ ਕਹਿੰਦੇ ਉਹੀ ਉਹਦੇ ਦਰ ਤੇ ਪਰਵਾਨ ਹੁੰਦੇ ਹੈ ਜਿਹੜੇ ਉਹਦੇ ਵਿੱਚ ਰਮ ਜਾਂਦੇ ਹੈ ਉਹਦੇ ਵਿੱਚ ਮਿਲ ਜਾਂਦੇ ਹੈ ਇਨਾਂ ਸਿਮਰਨ ਕਰਦੇ ਭਗਤੀ ਕਰਦੇ ਕਿ ਉਹਦੇ ਵਰਗੇ ਹੋ ਜਾਂਦੇ ਹੈ ਉੱਤਮ ਸੰਗਤ ਉੱਤਮ ਹੋਵੇ ਗੁਣ ਕੋਤਾ ਹੋਵੇ ਅਬ ਗੁਣ ਤੋਂ ਹੋਵੇ ਜੇਕਰ ਉੱਤਮ ਸੰਗਤ ਕਰਾਂਗੇ ਸੰਗਤ ਕੀ ਹੈ ਸੱਚ ਦੀ ਕਰੀਏ ਸੰਗਤ ਜੇ ਕੋ ਸੰਗਤ ਕਰਨੀ ਹੈ ਤੇ ਫਿਰ ਮੈਲਾ ਹੀ ਰਹਿਣਾ ਜੇ ਸਤਿਗੁਰ ਦੀ ਸੰਗਤ ਕਰਨੀ ਹੈ ਤਾਂ ਉੱਤਮ ਸੰਗਤ ਹੋ ਗਈ ਗੁਣ ਕੋਤਾ ਹੋਵੇ ਅਬ ਗੁਣਤ ਹੋਵੇ ਤਾਂ ਫਿਰ ਗੁਣ ਆ ਜਾਂਦੇ ਹੈ ਤੇ ਅਬਗੁਣ ਵਿਖਰ ਜਾਂਦੇ ਹੈ ਵਿਸਰ ਜਾਂਦੇ ਫਿਰ ਉਹਨਾਂ ਤੋਂ ਬੰਦਾ ਮੁਕਤ ਹੋ ਜਾਂਦਾ ਇਸ ਕਰਕੇ ਜੋ ਕੁਝ ਵੀ ਸਾਨੂੰ ਦਿਸ ਰਿਹਾ ਹੈ ਨਿਰਨਾ ਇਸੇ ਕਰਕੇ ਉਹਨਾਂ ਨੇ ਕੀਤਾ ਹੈ ਸੋ ਕਿਛ ਕਰਜਿਤ ਮਹਿਲ ਨਾ ਲਾਗੇ ਹਰ ਕੀਰਤਨ ਮੈਂ ਇਹ ਮੰਨ ਜਾਗੇ ਜੇਕਰ ਉਸ ਪਰਮਾਤਮਾ ਦੇ ਸਿਫਤ ਸਲਾਹ ਦੇ ਵਿੱਚ ਮਨ ਨੂੰ ਲਾ ਲਵੇਂਗਾ ਇਹ ਤੇਰੇ ਮਨ ਨੇ ਜਾਗ ਪੈਣਾ ਫਿਰ ਇਹ ਜਿਹੜਾ ਸੁੱਤਾ ਹੋਇਆ ਆਪਣਾ ਮੂਲ ਨਹੀਂ ਪਛਾਣਦਿਆ ਕਿਉਂਕਿ ਇਹ ਖੁਦ ਆਪਣੇ ਮੂਲ ਨੂੰ ਜਦੋਂ ਪਛਾਣ ਲਵੇਗਾ ਤਾਂ ਫਿਰ ਉਹਦੇ ਵਿੱਚ ਰੰਮ ਜਾਵੇਗਾ ਤੇ ਸਤਗੁਰ ਕਬੀਰ ਮਹਾਰਾਜ ਜੀ ਨੇ ਬਹੁਤ ਵੱਡਾ ਨੰਨਾ ਕੀਤਾ ਕਿ ਗੁਰੂ ਜੀ ਦਾ ਨੰਨਾ ਹੈ ਜਿਹੜਾ ਇਹੀ ਕਿ ਨਿਰਮਲ ਤੇਜੋ ਰਾਮੇ ਜਾਣ ਉਹ ਹੀ ਲੋਕ ਪ੍ਰਵਾਨ ਹੈ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਜਾਣ ਲਿਆ ਨਹੀਂ ਤਾਂ ਬਾਕੀ ਸਾਰੇ ਹੀ ਦੁਨੀਆ ਅਪਵਿੱਤਰ ਹੈ ਇਸ ਕਰਕੇ ਇਸ ਸ਼ਬਦ ਤੋਂ ਸਿੱਖ ਲੈਣੇ ਆਪਣੇ ਆਹਾਰ ਨੂੰ ਚੰਗਾ ਕਰੀਏ ਜਿਸ ਤੋਂ ਵਿਚਾਰ ਚੰਗੇ ਬਣ ਵਿਚਾਰ ਤੋਂ ਫਿਰ ਆਚਾਰ ਚੰਗਾ ਬਣੇ ਇਸ ਸ਼ਬਦ ਤੋਂ ਸਿੱਖ ਲੈਣੇ ਆਓ ਬੇਨਤੀ ਅਦਾ ਸਰਜੋਇ ਕਰੀਏ ਪਰਮਾਤਮਾ ਦੇ ਚਰਨਾਂ ਕਿ ਸ਼ੁੱਧ ਬਾਣੀ ਪੜਨ ਦਾ ਉਚਾਰਨ ਦਾ ਬਲ ਬਖਸ਼ ਜੋ ਵੀ ਪਾਪ ਕੀਤੇ ਹੋਏ ਹਨ ਉਹਨਾਂ ਨੂੰ ਖਤਮ ਤੇਰੀ ਕਿਰਪਾ ਤੇ ਤੇਰੀ ਨਜਰ ਸਵਲੀ ਦੇ ਨਾਲ ਹੀ ਹੋਣੇ ਹੋ ਨਹੀਂ ਸਕਦੇ ਰਹਿੰਦੇ ਹੋਏ ਸਵਾਸਾਂ ਦੀ ਪੁੰਜੀ ਆਪਰੇ ਚਰਨਾ ਦੇਵੇ ਲੇਖੇ ਵਿੱਚ ਲਾਓ ਆਪਣਾ ਨਾਮ ਜਪਾਓ ਤਾਂ ਕਿ ਇਹ ਜਿਹੜਾ ਜਨਮ ਮਰਨ ਦਾ ਚੱਕਰ ਜਿਹੜਾ ਖਤਮ ਹੋ ਸਕੇ ਇਹੋ ਅਰਦਾਸ ਬੇਨਤੀ ਅਜਿ ਕਰਦੇ ਫਤਿਬ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ